ਅਭਿਜੀਤ ਸਿੰਘ।
ਕਿਸ ਜਗ੍ਹਾ ਤੇ ਖੜੇ ਤੁਸੀਂ?
ਅਸੀਂ ਤਰਨਤਾਰਨ ਸਰਕਾਰੀ ਹਸਪੀਟਲ।
ਇਹ ਕੀ ਵਾਕਿਆ ਹੋਇਆ ਰਾਤ?
ਰਾਤ ਸਰ ਇੱਥੇ ਚੋਰ ਆ ਗਿਆ ਸੀ ਤੇ ਮਤਲਬ ਕਾਫੀ ਜਣਿਆਂ ਦੇ ਪਰਸ ਪੁਰਸ ਚੋਰੀ ਕੀਤੇ ਆ ਤੇ ਮੇਰਾ ਫੋਨ ਕੱਢਿਆ ਸੀ ਜੇਬ ਚੋਂ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਫੜਿਆ ਗਿਆ ਤੇ ਥੋੜੀ ਹੱਥਾਪਾਈ ਹੋਈ। ਉਸ ਤੋਂ ਬਾਅਦ ਉਹ ਇੱਕ ਹੋਰ ਆਇਆ ਦਾਤਰ ਵਗੈਰਾ ਲੈ ਕੇ ਤੇ ਕਾਫੀ ਇੱਥੇ ਝਗੜਾ ਵਗੈਰਾ ਹੋਇਆ ਤੇ ਫਿਰ ਪੁਲਿਸ ਨੂੰ ਫੋਨ ਕੀਤਾ ਤੇ ਕਾਫੀ ਅੱਧੇ ਘੰਟੇ ਬਾਅਦ ਮਤਲਬ ਪੁਲਿਸ ਆ ਗਈ। ਉਹਨਾਂ ਨੇ ਫਿਰ ਮਤਲਬ ਜੋ ਵੀ ਆ ਪੁੱਛਿਆ ਗਿੱਛਿਆ, ਲਿਖ ਕੇ ਫਿਰ ਲੈ ਗਏ।
ਕੋਈ ਇੱਥੇ ਕਿਸੇ ਦਾ ਨੁਕਸਾਨ ਤੇ ਨਹੀਂ ਹੋਇਆ ਜਾਨ ਮਾਲ ਦਾ?
ਨਹੀਂ, ਵੈਸੇ ਤੇ ਬਚਾਅ ਹੀ ਹੋ ਗਿਆ, ਪਰ ਹੋ ਜਾਣਾ ਸੀ ਜਿਹੜੇ ਹਿਸਾਬ ਨਾਲ ਹਥਿਆਰ ਲੈ ਕੇ ਆਏ ਸੀ।
ਕਿੰਨੇ ਜਣੇ ਸੀ ਉਹ?
ਉਹ ਦੋ ਜਣੇ ਆਏ। ਹਾਂਜੀ।
ਤੇ ਇੱਥੇ ਤੁਹਾਡੇ ਪੇਸ਼ੈਂਟ ਦਾਖਲ ਵਾ?
ਹਾਂਜੀ।
ਕੀ ਮੰਗ ਕਰਦੇ ਜੋ?
ਮੰਗ ਸਰ ਇਹੀ ਕਿ ਇੱਥੇ ਸਿਕਿਉਰਿਟੀ ਹੋਵੇ ਵਧੀਆ, ਮਤਲਬ ਕਿ ਕੋਈ ਪ੍ਰੋਬਲਮ ਨਾ ਆਵੇ ਪੇਸ਼ੈਂਟ ਨੂੰ। ਮੰਨ ਲਓ ਜਿੱਦਾਂ ਉਹ ਆਏ ਸੀ, ਕੋਈ ਬੱਚਾ ਵਗੈਰਾ, ਕਿਸੇ ਨੂੰ ਵੀ ਚੋਟ ਆ ਸਕਦੀ, ਕੋਈ ਪ੍ਰੋਬਲਮ ਆ ਸਕਦੀ ਸੀ ਤੇ ਸਿਕਿਉਰਿਟੀ ਜ਼ਰੂਰੀ ਹੋਣੀ ਚਾਹੀਦੀ ਆ। ਸਰ, ਗੇਟ ਵਗੈਰਾ ਸਾਰੇ ਖੁੱਲੇ ਸੀ ਤੇ ਤੁਹਾਨੂੰ ਪਤਾ ਇਦਾਂ ਫਿਰ ਨਹੀਂ ਹੋਣਾ ਚਾਹੀਦਾ।
ਮੀਨਾ।
ਮੀਨਾ ਜੀ, ਹਸਪਤਾਲ ਦੇ ਵਿੱਚ ਤੁਸੀਂ ਹੈਗੇ ਜੋ, ਇੱਥੇ ਕੀ ਵਾਕਿਆ ਹੋਇਆ ਵਾ?
ਚੋਰ ਆਇਆ ਸੀ ਤੇ ਇੱਕ ਮੁੰਡੇ ਦਾ ਮੋਬਾਈਲ ਇੱਥੋਂ ਕੱਢਿਆ ਤੇ ਉਹਨਾਂ ਦਾ ਪਰਸ ਵੀ ਚੁੱਕਿਆ ਦੀਦੀ ਦਾ। ਤੇ ਉਹਨਾਂ ਦਾ ਡਿੱਗ ਗਿਆ ਪਰਸ ਤੇ ਮੋਬਾਈਲ, ਉਹ ਇੱਕਦਮ ਉੱਠ ਗਏ ਆ। ਉਹ ਕਦੇ ਤੇ ਮੁੰਡੇ ਨੇ ਆ ਕੇ ਫੜ ਲਿਆ ਕਿ ਤੁਸੀਂ ਮਾਰਿਆ ਵੀ, ਆਹ ਦਾਤਰ ਦੂਤਰ ਵੀ ਲਾਏ ਸੀ ਤੇ ਉਹ ਤਿੰਨ ਚਾਰ ਪੰਜ ਮੁੰਡੇ ਸੀ ਤੇ ਉਹਨੇ ਆ ਕੇ ਗਲ ਪੈ ਗਏ ਮੁੰਡੇ ਦੇ।
ਤੁਸੀਂ ਕੀ ਮੰਗ ਕਰਦੇ ਜੋ?
ਹਾਂਜੀ।
ਸਿਕਿਉਰਿਟੀ ਹੋਣੀ ਚਾਹੀਦੀ ਇੱਥੇ ਕੋਈ?
ਹਾਂਜੀ, ਚਾਹੀਦੀ ਹੈ ਸਿਕਿਉਰਿਟੀ।
ਤੇ ਹੋ ਸਕਦਾ ਕਿ
ਆਹੋ, ਹੋ ਸਕਦੇ, ਬੱਚੇ ਚੁੱਕਣੇ ਹੀ ਆ ਫਿਰ, ਮੋਬਾਈਲ ਵੀ ਚੁੱਕੇ ਤੇ ਬੱਚੇ ਵੀ ਚੁੱਕ ਲੈਣੇ ਸੀ ਉਹਨੇ ਆ ਕੇ, ਹਾਂ।
ਸਰ, ਆਪ ਜੀ ਦਾ ਨਾਮ?
ਮੇਰਾ ਨਾਮ ਡਾਕਟਰ ਸੁਰਿੰਦਰ ਕੁਮਾਰ, ਮੈਂ ਐਸਐਮਓ ਸਿਵਲ ਹਸਪੀਟਲ ਤਰਨਤਾਰਨ ਚ ਪੋਸਟਡ ਹਾਂ।
ਤੇ ਸਰ, ਜੋ ਰਾਤ ਪਤਾ ਲੱਗਿਆ ਕਿ ਇੱਕ ਵਾਕਿਆ ਹੋਇਆ ਕਿ ਕੋਈ ਹਸਪੀਟਲ ਦੇ ਅੰਦਰ ਅਣਪਛਾਤੇ ਵਿਅਕਤੀ ਦਾਤਰ ਹਥਿਆਰ ਲੈ ਕੇ ਆਏ, ਸਰ ਕੀ ਮਾਮਲਾ ਸਰ?
ਇਹ ਸਰ ਸਾਡੇ ਸਵੇਰੇ ਅਰਲੀ ਮਾਰਨਿੰਗ ਦਾ ਇਨਸੀਡੈਂਟ ਹੈਗਾ ਵਾ। ਕੁਝ ਦੋ ਲੋਕ ਜਿਹੜੇ ਕਿ ਚੋਰੀ ਕਰਨ ਦੀ ਮਨਸ਼ਾ ਦੇ ਨਾਲ ਹਸਪੀਟਲ 'ਚ ਐਂਟਰ ਹੋਏ। ਸਾਡੇ ਐਮਸੀਐਚ ਬਿਲਡਿੰਗ ਆ, ਉੱਥੇ ਮੈਟਰਨਿਟੀ ਵਾਰਡ ਹੈ, ਜਿੱਥੇ ਡਿਲੀਵਰੀ ਤੋਂ ਇਹ ਸਾਹਮਣੇ। ਉਹਨਾਂ ਨੇ ਮਤਲਬ ਕਿ ਕੋਸ਼ਿਸ਼ ਕੀਤੀ ਕਿ ਪਰਸ ਵਗੈਰਾ ਹੀ ਚੋਰੀ ਕਰ ਲਾਂਗੇ, ਇਸ ਤੇ ਸਾਰੇ ਸੋ ਰਹੇ ਹੁੰਦੇ ਨੇ, ਪਰ ਅਟੈਂਡੈਂਟਸ ਨੇ ਉੱਥੇ ਥੋੜਾ ਸ਼ੋਰ ਮਚਾ ਦਿੱਤਾ। ਸਾਡੇ ਸਿਕਿਉਰਿਟੀ ਗਾਰਡ ਵੀ ਦੋ ਉੱਥੇ ਪੋਸਟਡ ਸੀ, ਟਾਈਮਲੀ ਉਹ ਵੀ ਇੱਥੇ ਪਹੁੰਚ ਗਏ। ਉਹ ਕੁਝ ਅਨਸੁਖਾਵੀ ਘਟਨਾ ਹੋਣ ਤੋਂ ਬਚ ਗਈ ਹੈ।
ਸਰ, ਉਹਨਾਂ ਕੋਲ ਕੋਈ ਹਥਿਆਰ ਵੀ ਹੋਏ?
ਉਹਨਾਂ ਕੋਲ ਸਰ ਕੁਝ ਹਥਿਆਰ ਹੈਗੇ ਸੀ, ਪਰ ਉਹਨਾਂ ਨੇ ਕਿਸੇ ਤੇ ਅਟੈਕ ਨਹੀਂ ਕੀਤਾ, ਕਿਉਂਕਿ ਸਿਕਿਉਰਿਟੀ ਗਾਰਡ ਜਿਹੜੇ ਸਾਡੇ ਸੀ ਉਹਨਾਂ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ ਤੇ ਉੱਥੋਂ ਦੌੜ ਗਏ ਉਹ।
ਸਰ, ਕੀ ਸੇਫਟੀ ਮੰਗਦੇ ਹੋ?
ਸਰ, ਹਾਂ, ਸੇਫਟੀ ਮੰਗਦੇ ਕਿ ਗਵਰਨਮੈਂਟ ਕੋਲ ਆਲਰੇਡੀ ਸਾਡੀ ਡਿਮਾਂਡ ਜਾ ਚੁੱਕੀ ਹੈ ਕਿ ਡਿਸਟ੍ਰਿਕਟ ਹਸਪੀਟਲ 'ਚ ਸਿਕਿਉਰਿਟੀ ਗਾਰਡ ਫੁੱਲ ਟਾਈਮ ਦਿੱਤੇ ਜਾਣ ਤੇ ਨਾਲ ਹੀ ਪੁਲਿਸ ਡਿਪਾਰਟਮੈਂਟ ਨੂੰ ਕਹਿੰਦੇ ਆ ਕਿ ਇੱਥੇ ਇੱਕ ਪਰਮਾਨੈਂਟ ਚੌਂਕੀ ਜਿਹੜੀ ਹੈ ਉਹ ਬਣਾਈ ਜਾਵੇ, ਉਹਨਾਂ ਇੱਕ ਸਿਕਿਉਰਿਟੀ ਕਾਫੀ ਹੱਦ ਤੱਕ ਇੰਪਰੂਵ ਹੋ ਜਾਏਗੀ।
ਯਾਨੀ ਕਿ ਸੇਫ ਰਹਿਣਾ ਚਾਹੀਦਾ ਨਾ ਵੀ ਜ਼ਰੂਰੀ ਹੈ ਇੱਥੇ।
ਬਿਲਕੁਲ ਸਰ, ਪੇਸ਼ੈਂਟ ਦੀ ਜਿਹੜੀ ਹੈ ਅਸੀਂ ਡਾਕਟਰ ਤਾਂ ਹੀ ਕੰਮ ਕਰ ਸਕਦਾ ਵਾ ਅਗਰ ਉਹਨੂੰ ਆਪਣੀ ਸਿਕਿਉਰਿਟੀ ਦੀ ਜਾਂ ਕਿਸੇ ਹੋਰ ਚੀਜ਼ ਦੀ ਚਿੰਤਾ ਨਾ ਹੋਵੇ। ਅਗਰ ਸਾਨੂੰ ਮਤਲਬ ਕਿ ਡਾਕਟਰ ਨੂੰ ਇਹੀ ਚਿੰਤਾ ਰਹੇਗੀ ਕਿ ਕੋਈ ਨਾ ਕੋਈ ਆ ਜਾਏਗਾ ਤੇ ਉਹ ਆਪਣਾ ਪੇਸ਼ੈਂਟ ਦੀ ਟ੍ਰੀਟਮੈਂਟ ਦਾ ਪਾਰਟ ਜਿਹੜਾ ਉਹ ਨਿਗਲੈਕਟ ਹੋ ਜਾਏਗਾ।
ਜੀ ਸਰ, ਉਹ ਇੱਕ ਵੇਖਣ ਇਹ ਹਸਪੀਟਲ ਕਾਫੀ ਵੱਡਾ ਵਾ ਔਰ ਬਹੁਤ ਸ਼ਾਨਦਾਰ ਬਣਿਆ ਹੋਇਆ ਵਾ। ਇਸ ਦੇ ਬਾਬਤ ਇਹ ਹੋਣਾ ਚਾਹੀਦਾ?
ਨਹੀਂ ਸਰ, ਕਿਉਂਕਿ ਹਸਪੀਟਲ ਬਹੁਤ ਵੱਡਾ ਵਾ, ਸਾਰੇ ਜ਼ਿਲ੍ਹੇ ਤੋਂ ਪੇਸ਼ੈਂਟ ਇੱਥੇ ਆਉਂਦੇ ਨੇ ਔਰ ਸਾਡੇ ਕੋਲ ਡਾਕਟਰ ਸਪੈਸ਼ਲਿਸਟ ਵਗੈਰਾ ਵੀ ਸਾਰੇ ਹੈਗੇ ਨੇ, ਪਰ ਅਗਰ ਉਹਨਾਂ ਨੂੰ ਇਸ ਚੀਜ਼ ਦੀ ਚਿੰਤਾ ਹੀ ਰਹੇਗੀ ਤਾਂ ਆਪਣੇ ਕੰਮ ਵੱਲ ਕਿੱਦਾਂ ਧਿਆਨ ਦੇਣਗੇ ਸਰ?
ਸਰ, ਇਹ ਜਿਹੜੇ ਆਏ ਸੀ, ਇਹਨਾਂ ਨੂੰ ਫਿਰ ਚਾਹੀਦਾ ਨਾ ਗ੍ਰਿਫਤਾਰ ਹੋਣਾ ਚਾਹੀਦਾ?
ਸਰ, ਇਹ ਆਇਡੈਂਟੀਫਾਈ ਨਹੀਂ ਹੋ ਪਾਏ ਕਿਉਂਕਿ ਇਹਨਾਂ ਨੇ ਮੂੰਹ ਢੱਕੇ ਹੋਏ ਸੀ, ਪਰ ਅਸੀਂ ਚਾਹੁੰਦੇ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਥੋੜੀ ਕਾਰਵਾਈ ਕਰੇ ਤਾਂ ਕਿ ਜਿਹੜੇ ਹੋਰ ਵੀ ਸਮਨਸ਼ਾਨਾ ਤਿਆਰ ਬੈਠੇ ਨੇ, ਉਹਨਾਂ ਨੂੰ ਹੋਵੇ ਕਿ ਕਾਰਵਾਈ ਤਾਂ ਹੋਏਗੀ, ਉਹ ਦੁਬਾਰਾ ਕੋਈ ਹਿੰਮਤ ਨਾ ਕਰ ਸਕਣ।